ਘੱਗਾ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਪੈਟਰੋਲਿੰਗ ਕੇ ਦੌਰਾਨ ਇਹ ਕਥਿਤ ਔਰਤ ਜਿਹੜੀ ਆ ਰਹੀ ਸੀ, ਇਹਨੂੰ ਪੁਲਿਸ ਨੇ ਕਾਬੂ ਕੀਤਾ। ਇਸ ਤੋਂ ਕੋਈ ਚੂਰਾ ਪੋਸਤ ਭੁੱਕੀ ਬਰਾਮਦ ਹੋਈ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਅਧਿਕਾਰੀ ਪਹੁੰਚੇ ਸ਼ੇਰ ਸਿੰਘ ਜੀ। ਸ਼ੇਰ ਸਿੰਘ ਜੀ, ਵੀ ਇਸ ਨੂੰ ਲੈ ਕੇ ਅਦਾਲਤ ਪੇਸ਼ ਕਰਨ ਆਏ ਹੈ ਔਰ ਇਸ ਦੇ ਖਿਲਾਫ ਪਹਿਲਾਂ ਕੋਈ ਮਾਮਲੇ ਕੋਈ ਹੈਗੇ ਨਹੀਂ? ਹਾਂਜੀ ਸ਼ੇਰ ਸਿੰਘ ਜੀ, ਕੀ ਨਾਮ ਹੈ ਇਹਦਾ?
ਹਾਂਜੀ, ਹੈਗੇ ਨੇ, ਮੁਕੱਦਮੇ ਦਰਜ ਨੇ ਪਹਿਲਾਂ। ਇਹਦਾ ਨਾਂ ਹੈਗਾ ਜੀ ਕੰਤੋ ਦੇਵੀ, ਪਤਨੀ ਜਸਵੀਰ ਸਿੰਘ, ਪਿੰਡ ਤੇਤਨਾ ਜੀ ਦਾ।
ਹਾਂ, ਤੇ ਕਿਸ ਤਰ੍ਹਾਂ ਦੀ ਪੈਟਰੋਲਿੰਗ ਤੇ ਸੀ ਤੁਸੀਂ?
ਅੱਜ ਕੱਲ੍ਹ ਦੌਰਾਨੇ ਗਸ਼ਤ ਨੂੰ ਪਿੰਡ ਤੇਤਨਾ ਕੋਲੋਂ ਹੀ ਸੂਏ ਦੀ ਪਾੜੀ ਤੋਂ ਕਾਬੂ ਕੀਤਾ। 900 ਗ੍ਰਾਮ ਭੁੱਕੀ ਚੂਰਾ ਪੋਸਤ ਮਿਲੀ ਇਹਤੋਂ।
ਤੇ ਪਹਿਲਾਂ ਕਿੰਨੇ ਪਰਚੇ ਇਸ ਤੇ?
ਹੈਗੇ ਨੇ, ਤਿੰਨ ਚਾਰ ਪਰਚੇ ਹੈਗੇ ਨੇ, ਬਾਕੀ ਰਿਕਾਰਡ ਚੈੱਕ ਕਰਦੇ ਹਾਂ ਜੀ।
ਰਿਕਾਰਡ ਚੈੱਕ ਕਰਨਾ ਹੈ।
ਹਾਂਜੀ।
ਹਾਂ, ਤੁਹਾਡਾ ਕੀ ਨਾਮ ਹੈ?
ਕੰਤੋ ਹੈ ਜੀ।
ਤੁਸੀਂ ਭੁੱਕੀ ਜਾਂ ਗੋਲੀਆਂ ਵਗੈਰਾ ਕਿਉਂ ਵੇਚਦੇ ਹੋ ਪਿੰਡ ਵਾਲੇ ਦੇ ਨਾਲ?
ਬਸ ਊਂ ਹੀ ਵੇਚਦੇ ਆ ਢਿੱਡ ਦੇ ਮਾਰੇ।
ਪਹਿਲਾਂ ਕਿੰਨੇ ਪਰਚੇ ਤੇਰੇ ਤੇ?
ਹੈਗੇ ਨੇ ਦੋ ਤਿੰਨ ਕੁ।
ਦੋ ਤਿੰਨ ਪਰਚੇ ਪਹਿਲਾਂ ਵੀ ਹੈਗੇ ਨਾਲ। ਇਹ ਜਿਹੜੀ ਕਥਿਤ ਔਰਤ ਹੈ, ਉਹ ਕਹਿ ਰਹੀ ਹੈ ਵੀ ਪੇਟ ਕਰਕੇ ਸਾਨੂੰ ਨਸ਼ਾ ਵੇਚਣਾ ਪੈਂਦਾ ਹੈ, ਲੇਕਿਨ ਪਹਿਲਾਂ ਵੀ ਕਈ ਮਾਮਲੇ ਇਸ ਦੇ ਖਿਲਾਫ ਦਰਜ ਹੈ ਥਾਣੇ ਵਿੱਚ। ਪੁਲਿਸ ਅਧਿਕਾਰੀ ਸ਼ੇਰ ਸਿੰਘ ਵੱਲੋਂ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, news18 punjab, Samana. ਘੱਗਾ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਪੈਟਰੋਲਿੰਗ ਕੇ ਦੌਰਾਨ ਇਹ ਕਥਿਤ ਔਰਤ ਜਿਹੜੀ ਆ ਰਹੀ ਸੀ, ਇਹਨੂੰ ਪੁਲਿਸ ਨੇ ਕਾਬੂ ਕੀਤਾ। ਇਸ ਤੋਂ ਕੋਈ ਚੂਰਾ ਪੋਸਤ ਭੁੱਕੀ ਬਰਾਮਦ ਹੋਈ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਅਧਿਕਾਰੀ ਪਹੁੰਚੇ ਸ਼ੇਰ ਸਿੰਘ ਜੀ। ਸ਼ੇਰ ਸਿੰਘ ਜੀ, ਵੀ ਇਸ ਨੂੰ ਲੈ ਕੇ ਅਦਾਲਤ ਪੇਸ਼ ਕਰਨ ਆਏ ਹੈ ਔਰ ਇਸ ਦੇ ਖਿਲਾਫ ਪਹਿਲਾਂ ਕੋਈ ਮਾਮਲੇ ਕੋਈ ਹੈਗੇ ਨਹੀਂ? ਹਾਂਜੀ ਸ਼ੇਰ ਸਿੰਘ ਜੀ, ਕੀ ਨਾਮ ਹੈ ਇਹਦਾ?
ਹਾਂਜੀ, ਹੈਗੇ ਨੇ, ਮੁਕੱਦਮੇ ਦਰਜ ਨੇ ਪਹਿਲਾਂ। ਇਹਦਾ ਨਾਂ ਹੈਗਾ ਜੀ ਕੰਤੋ ਦੇਵੀ, ਪਤਨੀ ਜਸਵੀਰ ਸਿੰਘ, ਪਿੰਡ ਤੇਤਨਾ ਜੀ ਦਾ।
ਹਾਂ, ਤੇ ਕਿਸ ਤਰ੍ਹਾਂ ਦੀ ਪੈਟਰੋਲਿੰਗ ਤੇ ਸੀ ਤੁਸੀਂ?
ਅੱਜ ਕੱਲ੍ਹ ਦੌਰਾਨੇ ਗਸ਼ਤ ਨੂੰ ਪਿੰਡ ਤੇਤਨਾ ਕੋਲੋਂ ਹੀ ਸੂਏ ਦੀ ਪਾੜੀ ਤੋਂ ਕਾਬੂ ਕੀਤਾ। 900 ਗ੍ਰਾਮ ਭੁੱਕੀ ਚੂਰਾ ਪੋਸਤ ਮਿਲੀ ਇਹਤੋਂ।
ਤੇ ਪਹਿਲਾਂ ਕਿੰਨੇ ਪਰਚੇ ਇਸ ਤੇ?
ਹੈਗੇ ਨੇ, ਤਿੰਨ ਚਾਰ ਪਰਚੇ ਹੈਗੇ ਨੇ, ਬਾਕੀ ਰਿਕਾਰਡ ਚੈੱਕ ਕਰਦੇ ਹਾਂ ਜੀ।
ਰਿਕਾਰਡ ਚੈੱਕ ਕਰਨਾ ਹੈ।
ਹਾਂਜੀ।
ਹਾਂ, ਤੁਹਾਡਾ ਕੀ ਨਾਮ ਹੈ?
ਕੰਤੋ ਹੈ ਜੀ।
ਤੁਸੀਂ ਭੁੱਕੀ ਜਾਂ ਗੋਲੀਆਂ ਵਗੈਰਾ ਕਿਉਂ ਵੇਚਦੇ ਹੋ ਪਿੰਡ ਵਾਲੇ ਦੇ ਨਾਲ?
ਬਸ ਊਂ ਹੀ ਵੇਚਦੇ ਆ ਢਿੱਡ ਦੇ ਮਾਰੇ।
ਪਹਿਲਾਂ ਕਿੰਨੇ ਪਰਚੇ ਤੇਰੇ ਤੇ?
ਹੈਗੇ ਨੇ ਦੋ ਤਿੰਨ ਕੁ।
ਦੋ ਤਿੰਨ ਪਰਚੇ ਪਹਿਲਾਂ ਵੀ ਹੈਗੇ ਨਾਲ। ਇਹ ਜਿਹੜੀ ਕਥਿਤ ਔਰਤ ਹੈ, ਉਹ ਕਹਿ ਰਹੀ ਹੈ ਵੀ ਪੇਟ ਕਰਕੇ ਸਾਨੂੰ ਨਸ਼ਾ ਵੇਚਣਾ ਪੈਂਦਾ ਹੈ, ਲੇਕਿਨ ਪਹਿਲਾਂ ਵੀ ਕਈ ਮਾਮਲੇ ਇਸ ਦੇ ਖਿਲਾਫ ਦਰਜ ਹੈ ਥਾਣੇ ਵਿੱਚ। ਪੁਲਿਸ ਅਧਿਕਾਰੀ ਸ਼ੇਰ ਸਿੰਘ ਵੱਲੋਂ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, news18 punjab, Samana.